ਝਾਈ ਜੀ, ਸਾਨੂੰ ਨੂੰਹ ਇੰਨੀ ਵਧੀਆ ਮਿਲੀ ਜੇ, ਕਹਿਣ ਸੁਣਨ ਦੀ ਗੱਲ ਤੇ ਮੈਂ ਕਹਿੰਦੀ ਮੈਨੂੰ ਕਹਿਣਾ ਹੀ ਨਹੀਂ ਪੈਂਦਾ ਵੀ ਕਿਸੇ ਕੰਮ ਲਈ।
ਹੂੰ।
ਮੈਂ ਤਾਂ ਉੱਠਣ ਹੀ ਨਹੀਂ ਦਿੰਦੀ, ਮੰਮੀ ਤੁਸੀਂ ਬੈਠੋ, ਮੈਂ ਆਪੇ ਕਰਾਂਗੀ ਸਾਰਾ। ਦੇਖੋ, ਪੁੱਛਦੀ ਦੱਸਦੀ ਵੀ ਨਹੀਂ, ਆਪੇ ਕਹਿੰਦੀ ਮੈਂ ਕਰ ਲਾਂਗੀ ਜਿਹੜੀ ਸਬਜ਼ੀ ਬਣਾਉਣੀ ਹੈ। ਇਹ ਵੀ ਦਿਮਾਗ ਤੇ ਮੇਰੇ ਬੋਝ ਨਹੀਂ ਜੇ ਪਾਉਂਦੀ।
ਹਾਂ।
ਹਾਂ, ਕੋਈ ਨਹੀਂ, ਹੈਗੀਆਂ ਸਬਜ਼ੀਆਂ, ਮੈਂ ਆਪੇ ਬਣਾ ਲਾਂਗੀ ਜਿਹੜੀ ਬਣਾਉਣੀ ਹੈ, ਤੁਹਾਡੇ ਪਸੰਦ ਦੀ ਉਹ ਬਣਾਵਾਂਗੀ। ਤੇ ਸਬਜ਼ੀਆਂ ਵੀ ਇੰਨੀਆਂ ਮੂੰਹੋਂ ਨਹੀਂ ਲੱਥਦੀਆਂ, ਉਂਗਲਾਂ ਚੱਟ ਚੱਟ ਕੇ ਖਾਈਦੀਆਂ ਨੇ, ਇੰਨੀਆਂ ਸਵਾਦ ਸਬਜ਼ੀਆਂ ਬਣਾਉਂਦੀ ਹੈ। ਮੈਂ ਕਹਿੰਦੀ, ਕਹਿੰਦੇ ਕਿ ਲੂਣ ਕੋਈ ਪੂਰਾ, ਮੈਂ ਕਹਿੰਦੀ ਮਿਰਚ ਪੂਰੀ, ਉਹਨੂੰ ਪਤਾ ਅਸੀਂ ਕਿਸ ਤਰ੍ਹਾਂ ਦੇ ਖਾਂਦੇ ਹਾਂ, ਉਸੇ ਤਰ੍ਹਾਂ ਹੀ ਬਣਾਈ।
ਹੂੰ। ਆਹੋ, ਫਿਰ ਨੂੰਹ ਧੀ ਨੂੰ ਪਤਾ ਆਵੇ ਤੇ ਫਿਰ ਪਤਾ ਲੱਗ ਹੀ ਜਾਂਦਾ ਹੈ ਕਿ ਇਹ ਕੁਛ ਕਹਿੰਦਾ।
ਹਾਂ, ਇੰਨੀ ਲਾਇਕ, ਇੰਨੀ ਲਾਇਕ ਕੁੜੀ ਮਿਲੀ ਹੈ, ਮੈਂ ਕਹਿੰਦੀ ਮੈਂ ਕਹਿੰਦੀ ਮੇਰੇ ਭਾਗ ਖੁੱਲ ਗਏ ਜੇ ਇਹੋ ਜਿਹੀ ਨੂੰਹ ਲੈ ਕੇ।
ਮੈਂ ਕਹਿੰਦੀ ਹਾਂ। ਹਾਂ, ਤੇ ਹੋਰ ਕੀ ਹੈ। ਦੇਖੋ ਜੀ, ਜਿਹਦੇ ਪੇਕੇ ਚੰਗੇ ਹੋਣ ਨਾ, ਮਤਲਬ ਚੰਗੀ ਮੱਤ ਦਿੱਤੀ ਹੋਵੇ, ਤੇ ਉਹੋ ਜਿਹੀ ਧੀ ਪੁੱਤਰ ਨੂੰ ਵੀ ਅੱਗੋਂ ਉਹੋ ਜਿਹੀ ਮੱਤ ਆਉਂਦੀ ਹੈ।
ਇਹਨੇ ਮੈਂ ਹਾਂ। ਹਾਂ, ਮੈਂ
ਤੇ ਇਸ ਕਰਕੇ ਇਹਨੂੰ ਸੰਸਕਾਰ ਜਿਹੜੇ ਨਾ ਉਹ ਪੇਕਿਆਂ ਦੇ ਚੰਗੇ ਮਿਲੇ ਨੇ।
ਚੰਗੇ ਦੀ ਮਾਂ ਬਹੁਤ ਚੰਗੀ ਹੈ, ਉਹਨੇ ਬੜੇ ਵਧੀਆ ਸੰਸਕਾਰ ਦਿੱਤੇ ਆ ਤੇ ਆਪਣੇ ਸਹੁਰੇ ਜਾ ਕੇ ਇਸ ਤਰ੍ਹਾਂ ਐਡਜਸਟ ਹੋਣਾ।
ਹਾਂ, ਬਹੁਤ ਚੰਗੀ ਹੈ ਬਸ। ਹਾਂ, ਹੋ ਗਿਆ।
ਤੇ ਮੈਂ ਕਹਿੰਦੀ ਪਤਾ ਹੀ ਨਹੀਂ ਲੱਗ ਮੈਨੂੰ ਇਹ ਪਤਾ ਹੀ ਨਹੀਂ ਜੇ ਲੱਗਦਾ ਮੈਨੂੰ ਇਹ ਕਿ ਧੀ ਹੈ।
ਹਮ, ਹਾਂ। ਹਾਂ।
ਮੈਂ ਇਹਨੂੰ ਧੀਓ ਮੰਨਣੀ, ਸ਼ੁਰੂ ਤੋਂ ਧੀਓ ਮੰਨਣੀ।
ਤੇ ਉਹ ਇਹ ਹੁੰਦੀਆਂ ਧੀਆਂ ਨੇ, ਇਹ ਧੀਆਂ ਹੀ ਹੁੰਦੀਆਂ ਨੇ ਆਪਣੀਆਂ ਤੇ ਚਲੋ ਤੋਰਦੀ ਧੀਆਂ ਬਗਾਨੀਆਂ ਹੁੰਦੀਆਂ ਨੇ, ਅਸਲੀ ਧੀਆਂ ਤੇ ਇਹੋ ਹੀ ਹੁੰਦੀਆਂ ਨੇ।
ਹਾਂ, ਧੀਆਂ ਹੀ ਹੈ। ਹਾਂ, ਤੇ ਹੋਰ। ਹਾਂ, ਮੈਂ ਧੀ ਦੀ ਕਦੇ ਧਿਆਨ ਹੀ ਨਹੀਂ ਆਇਆ ਕਿ ਮੇਰੀ ਧੀ ਹੋ ਜੇ ਇਹ ਬਣਾਈ ਇਹ ਬਣਾਈ, ਚਾਰ ਹੱਤੀਆਂ ਵੱਧ ਬਣਾਉਂਦੀ ਜੇ ਚੀਜ਼ਾਂ।
ਹਾਂ ਹਾਂ, ਧੀ ਹੈ, ਹਾਂ ਹਾਂ, ਬਸ ਉਹੀ। ਹਾਂ, ਤੇ ਫੇਰ ਹਾਂ ਸਿਆਣੀ ਹੈ ਨਾ।
ਮੈਂ ਕਹਿੰਦੀ ਕਹਿ ਬਹੁਤ ਸਿਆਣੀ ਕੁੜੀ ਹੈ।
ਉਹੀ ਕਹਿੰਦਾ ਸਿਆਣੇ ਘਰ ਚੋਂ ਆਈ ਹੈ, ਅਗਰ ਖਾਨਦਾਨ ਟੱਬਰ ਦੇ ਵਿੱਚੋਂ ਆਈ ਹੈ, ਇਹਨੂੰ ਪਤਾ ਹੀ ਹੁੰਦਾ।
ਹਾਂ, ਬਹੁਤ ਖਾਨਦਾਨੀ ਖਾਨਦਾਨੀ ਘਰ ਦੀ ਕੁੜੀ ਹੈ।
ਹਾਂ, ਖਾਨਦਾਨੀ ਹੈ, ਹਾਂ।
ਹਾਂ, ਬਹੁਤ ਵਧੀਆ। ਮੈਂ
ਹਾਂ, ਬਹੁਤ ਵਧੀਆ ਹੈ। ਜਦੋਂ ਇਹਦੀ ਡੋਲੀ ਇੱਥੇ ਆਈ ਸੀ ਨਾ, ਤੇ ਇਹਦੀ ਮਾਂ ਨੇ ਪਤਾ ਕਿੰਨੇ ਨੂੰ ਸੰਸਕਾਰ ਦਿੱਤੇ ਸੀ।
ਹੂੰ।
ਉਹਨਾਂ ਨੇ ਕਿਹਾ ਸੀ ਕਿ ਉਹ ਤੇਰੀ ਮਾਂ ਵੈ, ਹੁਣ ਮੈਂ ਤੇਰੀ ਮਾਂ ਨਹੀਂ ਹੈਗੀ। ਉਹਨੇ ਸੰਸਕਾਰ ਇੰਨੇ ਚੰਗੇ ਦਿੱਤੇ, ਇੰਨੇ ਚੰਗੇ, ਮੈਂ ਸੁਣ ਕੇ ਹੈਰਾਨ ਰਹਿ ਗਈ ਵੀ ਵੇਖੋ, ਇਹੋ ਜਿਹੀਆਂ ਮਾਵਾਂ ਵੀ ਹੁੰਦੀਆਂ ਨੇ ਜਿਹੜੀ ਚੰਗੇ ਸੰਸਕਾਰ ਦੇ। ਕਈ ਜਾ ਕੇ ਕਈ ਮਾਵਾਂ ਉਲਟੀ ਪੜ੍ਹਾ ਦਿੰਦੀਆਂ ਨੇ, ਕਈ ਕਹਿੰਦੇ ਨਹੀਂ, ਸਹੁਰੇ ਜਾ ਕੇ ਇੰਝ ਨਾ ਕਰੀ, ਇੰਝ ਨਾ ਕਰੀ, ਪਰ ਨਹੀਂ, ਇਹਨਾਂ ਦਾ ਜਿਹੜਾ ਖਾਨਦਾਨ ਆ ਨਾ, ਸਾਰਾ ਟੱਬਰ ਪਿੱਛੋਂ ਤੋਂ ਲੈ ਕੇ ਅੱਜ ਤੱਕ ਜਿਹੜੇ ਸਾਰਾ ਖਾਨਦਾਨ ਆ ਨਾ ਇਹਨਾਂ ਦਾ ਬਹੁਤ ਹੀ ਚੰਗਾ।
ਹਾਂ। ਹਾਂ। ਝਾਈ ਜੀ, ਮੈਂ ਤੇ ਇਹ ਸੋਚਦੀ ਅੱਗੀ, ਇਹ ਕਿੰਨਾ ਥੋੜਾ ਸਮਾਂ ਹੋਇਆ ਇਹਦੇ ਵਿਆਹ ਨੂੰ, ਪਰ ਇੰਨੇ ਥੋੜੇ ਸਮੇਂ 'ਚ ਸਾਰਾ ਕੁਝ ਸਮਝ ਗਈ ਘਰ ਦਾ।
ਹਾਂ, ਸਮਝ ਗਈ ਹੈ, ਹਾਂ।
ਮੈਂ ਕਿਸ ਤਰ੍ਹਾਂ ਘਰ ਨੂੰ ਚਲਾਉਣਾ ਹੈ, ਕਿਸ ਤਰ੍ਹਾਂ ਕਰਨਾ ਵਾ, ਕਿਹੜੀ ਚੀਜ਼ ਕਿੱਥੇ ਰੱਖਣੀ ਹੈ, ਕਿਸ ਤਰ੍ਹਾਂ ਸਬਜ਼ੀਆਂ, ਸਾਰਾ ਕੁਝ ਮਿੰਟੋ ਮਿੰਟ ਹੀ ਸਮਝ ਗਈ ਆਪਣੇ, ਕਹਿਣ ਦੀ ਲੋੜ ਹੀ ਨਹੀਂ ਇਹਨੂੰ ਪਈ।
ਹਾਂ।
ਝਾਈ ਜੀ, ਦੇਖੋ, ਮੈਂ ਤੇ ਰੋਟੀ ਪਾਣੀ ਤੋਂ ਇਲਾਵਾ, ਰਸੋਈ ਤੋਂ ਇਲਾਵਾ, ਘਰ ਦੇ ਸਾਂਭ ਸਫਾਈ ਤੋਂ ਇਲਾਵਾ ਇਹਨੂੰ ਇਹ ਵੀ ਪਤਾ ਲੱਗ ਗਿਆ ਪਾਪਾ ਨੂੰ ਕਿਹੜੀ ਦਵਾਈ ਦੇਣੀ ਤੇ ਕਿਹੜੇ ਸਮੇਂ ਤੇ ਦੇਣੀ।
ਹਮ,
ਮੈਨੂੰ ਉਹ ਵੀ ਫਿਕਰ ਲੱਥ ਗਈ ਜੇ।
ਹਾਂ।
ਆਪੇ ਹੀ ਦਿੰਦੀ ਹੈ, ਪਾਪਾ ਤੁਹਾਡੀ ਦਵਾਈ ਦਾ ਟਾਈਮ ਹੋ ਗਿਆ ਜੀ, ਹੁਣ ਇਹ ਵਾਲੀ ਖਾਣੀ ਹੈ, ਹੁਣ ਇਹ ਵਾਲੀ ਖਾਣੀ ਹੈ। ਸਭ ਕੁਝ ਇਹ ਵੀ ਇਹਨੇ ਉਹੀ ਜ਼ਿੰਮੇਵਾਰੀ ਚੁੱਕ ਲਈ ਜੇ, ਤੇ ਤੁਹਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ, ਮੈਂ ਆਪੇ ਪਾਪਾ ਨੂੰ ਦਵਾਈ ਦਿਆਂ।
ਹਮ, ਸਿਆਣੀ ਹੈ ਨਾ।
ਬਹੁਤ ਸਿਆਣੀ ਮੈਂ ਬਹੁਤ ਸਿਆਣੀ ਸੱਚੀ।
ਬਹੁਤ ਸਿਆਣੀ ਹੈ ਮੈਂ ਕਹਿੰਦੀ। ਹਾਂ, ਤੇ ਹੋਰ ਕੀ।
ਮੈਂ ਤੇ ਇੰਜ ਪਿਆਰ ਆਂਦਾ ਇਹਦੇ ਨਾਲ ਕੁੜੀ ਨਾਲ, ਇੰਨੀ ਵਧੀਆ ਕੁੜੀ, ਮੈਂ ਕਹਿੰਦੀ ਕਮਾਲ ਹੈ।
ਹਾਂ।
ਚਲ ਬਾਕੀ ਤੇ ਪੈ ਗਏ ਕੱਪੜੇ, ਬਸ ਆਹੋ ਹੀ ਰਹਿ ਗਿਆ। ਇੱਥੇ ਪਾਵਾਂ, ਇੱਥੇ ਪਾ ਦਿੰਨੀ। ਮੇਰੀ ਗੱਲ ਸੁਣੋ, ਚਾਹ ਵਗੈਰਾ ਤੇ ਨਹੀਂ ਪੀਣੀ ਤੁਸੀਂ? ਤੁਹਾਨੂੰ ਕਹਿਣ ਆ।
ਹਾਂਜੀ ਹਾਂਜੀ, ਦੱਸੋ ਮਹਾਰਾਜ, ਦੱਸੋ।
ਮੈਂ ਪੁੱਛਣ ਨੀ ਆ, ਚਾਹ ਵਗੈਰਾ ਤੇ ਨਹੀਂ ਪੀਣੀ?
ਸਬਜ਼ੀ ਕੀ ਆ?
ਸਬਜ਼ੀ ਤੇ ਪਾਲਕ ਬਣੀ ਆ।
ਇਦਾਂ ਕਰ, ਨਾਲ ਨਾ ਮੰਮੀ ਚੌਲ ਬੜੇ ਖੁਸ਼ ਹੋ ਕੇ ਖਾਂਦੇ ਆ, ਤੇ ਬੋਇਲਡ ਰਾਈਸ ਬਣਾ ਲਾ।
ਤੁਹਾਨੂੰ ਕਹਿਣ ਦੀ ਲੋੜ ਨਹੀਂ।
ਮੈਨੂੰ ਪਰੌਂਠੀ ਦੇ ਦੇ, ਪਰੌਂਠੀ ਬਣਾ ਦੇ ਮੈਨੂੰ ਉਹਦੇ ਨਾਲ।
ਚਲੋ ਠੀਕ ਆ, ਵੈਸੇ ਤੁਹਾਨੂੰ ਕਹਿਣ ਦੀ ਲੋੜ ਨਹੀਂ ਆ, ਬੋਇਲਡ ਰਾਈਸ ਤੇ ਮੈਂ ਬਣਾ ਵੀ ਦਿੱਤੇ ਆ।
ਵਾਹ, ਕਿਆ ਬਾਤ ਹੈ, ਐਡਵਾਂਸ ਹੋਈ ਜਾਨੀ ਹੈ ਨਾ।
ਤੇ ਹੋਰ ਕੀ।
ਸੈਵਨ ਜੀ।
ਮੈਨੂੰ ਸਭ ਪਤਾ ਵਾ ਕਿੰਨੇ ਕਿਹੜੇ ਟਾਈਮ ਤੇ ਕੀ ਖਾਣਾ, ਫਿਰ ਮੈਂ ਉਸ ਹਿਸਾਬ ਨਾਲ ਸਾਰਾ ਕੁਝ ਬਣਾਤਾ। ਇਹ ਵੀ ਮੈਨੂੰ ਪਤਾ ਤੁਸੀਂ ਪਾਲਕ ਨਹੀਂ ਖਾਣੀ, ਤੁਹਾਡੇ ਲਈ ਮੈਂ ਮੂਲੀਆਂ ਸ਼ਰੈਡ ਕਰਤੀ ਆ, ਉਹਦੀ ਪਰੌਂਠੀ ਬਣਾ ਦਾਂਗੀ।
ਵਾਹ, ਤਦੇ ਤੇ ਮੈਂ ਕਹਿਣ ਡਿਆ ਕਿ ਫਾਈਵ ਜੀ ਚੱਲਣ ਡਿਆ ਤੇ ਤੂੰ ਛੇ ਛੱਡ ਕੇ ਸੱਤ ਹੀ ਹੋ ਗਈ ਹੈ।
ਕੀ ਕਰੀਏ, ਹੋਣਾ ਪੈਂਦਾ ਵਾ।
ਸਹੀ ਗੱਲ ਹੈ।
ਦੱਸੋ ਫਿਰ, ਹੁਣੇ ਖਾਣੀ ਹੈ ਕਿ ਬਾਅਦ ਚੋਂ ਖਾਣੀ?
ਚੱਲ ਖਾ ਲੈਂਦੇ ਹਾਂ।
ਹਾਂਜੀ।
ਕਿਰਨ, ਮੈਨੂੰ ਇੱਕ ਗੱਲ ਦੱਸ, ਜੇ ਕਿਤੇ ਜਾਣਾ ਹੋਵੇ ਤੇ ਬਾਰਾਂ ਵਜੇ ਆ, ਇੱਕ ਵਜੇ ਤੱਕ ਤੁਰ ਪਏਂਗੀ?
ਹਾਂਜੀ। ਹਾਂਜੀ। ਕਿੱਥੇ ਜਾਣਾ ਇਹ ਤੇ ਦੱਸੋ।
ਦੋ ਕੁ ਦਿਨਾਂ ਦੇ ਕੱਪੜੇ ਨਾਲ ਪੈਕ ਕਰਨੇ ਆ।
ਕੱਪੜੇ?
ਯਾਰ ਸੈਟਰਡੇ ਸੰਡੇ ਆ ਤੇ ਮੈਂ ਸੋਚਣ ਡਿਆ ਚੱਲ ਚੱਲਦੇ ਆ ਉੱਥੇ ਲਾਗੇ ਡਲਹੌਜ਼ੀ ਹਿਲ ਸਟੇਸ਼ਨ ਤੇ ਚੱਲ ਪੈਂਦੇ ਆ ਤੇ ਸੰਡੇ ਸ਼ਾਮ ਨੂੰ ਆ ਜਾਂਗੇ। ਚੱਲੀਏ?
ਮੇਰੀ ਗੱਲ ਸੁਣੋ।
ਪਰ ਤੁਰਨਾ ਇੱਕ ਵਜੇ ਤੱਕ ਹੀ।
ਉਹ ਗੱਲ ਤੇ ਹੈਗੀ ਆ, ਮੈਂ ਨਾ ਮੰਮੀ ਹੋਣਾ ਨੂੰ ਪੁੱਛ ਲਾਂ ਇੱਕ ਵਾਰੀ, ਕਿਉਂਕਿ ਜੇ ਮੈਂ ਚੱਲ ਗਈ, ਉਹ ਦੋਵੇਂ ਇਕੱਲੇ ਤੇ ਹੈਗੇ ਆ, ਫਿਰ ਰੋਟੀ ਪਾਣੀ ਸਾਰਾ ਕੁਝ ਮੈਨੇਜ ਕਰਨਾ ਪੈਣਾ ਵਾ। ਇੱਕ ਵਾਰੀ ਮੈਂ ਉਹਨਾਂ ਨੂੰ ਪੁੱਛ ਲਵਾਂ।
ਯਾਰ ਕਿਰਨ, ਮੰਮੀ ਨੇ ਕਿਹੜੀ ਨਾ ਕਰਨੀ ਹੈ? ਤੈਨੂੰ ਅੱਜ ਤੱਕ ਉਹਨਾਂ ਕਿਸੇ ਗੱਲ ਤੋਂ ਮਨਾ ਕੀਤਾ ਵਾ?
ਨਹੀਂ ਨਹੀਂ।
ਫੇਰ?
ਨਹੀਂ ਨਹੀਂ, ਉਹਨਾਂ ਨੇ ਨਹੀਂ ਮਨਾ ਕੀਤਾ, ਮੈਨੂੰ ਪਤਾ ਉਹਨਾਂ ਨੇ ਕਰਨਾ ਵੀ ਨਹੀਂ, ਪਰ ਤੁਸੀਂ ਇਹ ਵੇਖੋ ਨਾ, ਕੁਛ ਮੇਰੀਆਂ ਵੀ ਰਿਸਪੌਂਸਿਬਿਲਟੀਜ਼ ਹੈਗੀਆਂ ਨਾ।
ਹੂੰ।
ਜੇ ਮੈਂ ਇੱਕ ਵਾਰੀ ਉਹਨਾਂ ਨੂੰ ਪੁੱਛ ਲਵਾਂਗੀ, ਉਹਨਾਂ ਨੂੰ ਵਧੀਆ ਤੇ ਲੱਗੂਗਾ ਨਾ ਕਿ ਪੁੱਛ ਕੇ ਗਈ ਆ, ਦੱਸ ਕੇ ਗਈ ਆ।
ਚੱਲ ਜਾ ਫਿਰ, ਕਰ ਆਪਣੀ ਰਿਸਪੌਂਸਿਬਿਲਿਟੀ ਪੂਰੀ, ਪੁੱਛ ਉਹਨਾਂ ਨੂੰ ਤੇ ਫਿਰ ਚੱਲੀਏ।
ਚਲੋ ਠੀਕ ਆ, ਮੈਂ ਉਹਨਾਂ ਨੂੰ ਪੁੱਛ ਕੇ ਆਨੀ, ਨਾਲੇ ਉਹਨਾਂ ਨੂੰ ਰੋਟੀ ਵੀ ਦੇ ਦਾਂ, ਉਹ ਬੈਠੇ ਹੋਣੇ।
ਤੂੰ ਉਹਨਾਂ ਨੂੰ ਰੋਟੀ ਖਵਾ ਦੇ, ਆਪਾਂ ਫਿਰ ਰਸਤੇ 'ਚੋਂ ਹੀ ਖਾਵਾਂਗੇ, ਠੀਕ ਹੈ?
ਚਲੋ ਮੈਂ ਉਹਨਾਂ ਨੂੰ ਤੇ ਰੋਟੀ ਦੇ ਦੇਵਾਂ।
ਚੱਲ ਫਿਰ, ਚੱਲ ਚੱਲ।
ਚਲੋ ਠੀਕ ਆ।
ਚੱਲ ਯਾਰ, ਮੈਂ ਵੀ ਪੈਕਿੰਗ ਕਰ ਲਾਂ। ਮੈਨੂੰ ਬੈਗ ਕੱਢ ਕੇ ਦੇ ਜਾ ਪਹਿਲੋਂ।
ਮੰਮੀ, ਦਾਦੀ ਜੀ, ਹਲੋ ਰਾਈਸ, ਮੈਂ ਰਾਈਸ ਬਣਾਤੇ।
ਹਾਂਜੀ। ਅੱਛਾ।
ਮੈਂ ਕਿਹਾ ਤੁਹਾਨੂੰ ਸਵਾਦ ਲੱਗਦੇ ਆ ਨਾ ਪਾਲਕ ਦੇ ਨਾਲ, ਤੇ ਇਸ ਕਰਕੇ ਮੈਂ ਕਿਹਾ ਚੱਲ ਮੈਂ ਧਰ ਦਿੰਨੀ ਆ।
ਹਾਂ। ਅੱਛਾ।
ਹਾਏ ਮੇਰੀ ਧੀ, ਵੇਖ ਸਹੀ।
ਹਾਂ ਹਾਂ।
ਝਾਈ ਜੀ, ਕਹਿਣ ਤੋਂ ਬਿਨਾਂ ਹੀ ਦਿਲ ਦੀ ਜਾਣਦੀ ਜੇ, ਵੇਖੋ ਸਹੀ।
ਹਾਂ। ਹਾਂ,
ਮੇਰਾ ਇੰਨਾ ਜੀ ਕਰਦਾ ਵੀ ਸੀ, ਪਰ ਮੈਂ ਕਹਿੰਦੀ ਪਈ ਸੀ ਸਵੇਰ ਦੀ ਲੱਗੀ ਕਿਹੜੇ ਮੂੰਹ ਨਾਲ ਇਹਨੂੰ ਕਹਾਂ ਕਿ ਪਾਲਕ ਤੇ ਰਾਈਸ ਮੈਨੂੰ ਇੰਨੇ ਸਵਾਦ ਲੱਗਦੇ।
ਅੱਛਾ।
ਹੁਣ ਜੀ ਕਰਦਾ ਹੀ ਫੜ ਕੇ ਮੈਨੂੰ ਚੁੰਮ ਲਵਾਂ।
ਆ ਗਿਆ।
ਸੱਚੀ ਮੁੱਚੀ ਇੰਨੀ ਪਿਆਰੀ ਮੇਰੀ ਕੁੜੀ ਹੈ।
ਹਾਂ।
ਜਿੰਦੀ ਵਸਦੀ ਰਹਿ।
ਬਹੁਤ ਹੀ ਬਹੁਤ ਹੀ ਵੇਖ ਲਓ, ਇੰਨਾ ਪਿਆਰ ਲੈਂਦੀ ਜੇ, ਇੰਨਾ ਪਿਆਰ ਲੈਂਦੀ ਹੈ।
ਹਾਂ, ਇੰਨਾ ਪਿਆਰ ਵੇ ਸਾਡੇ ਝਾਈ ਜੀ, ਕਹਿਣ ਤੋਂ ਬਿਨਾਂ ਸਾਡੇ ਦਿਲ ਦੀ ਜਾਣਦੀ।
ਕਹਿਣ ਤੋਂ ਪਹਿਲਾਂ ਹਾਂ, ਵੇਖ ਲਓ ਹੋਰ ਕੀ ਕਰਦੇ
ਦੇਖੋ, ਮੈਂ ਤਾਂ ਇੰਨਾ ਹੈਰਾਨ ਹਾਂ ਕਿਸ ਤਰ੍ਹਾਂ ਦਿਲ ਦੀਆਂ ਜਾਣਦੀ ਹੈ।
ਲੈ ਮੰਮੀ, ਮੈਂ ਕਿਉਂ ਨਾ ਕਰਾਂ? ਤੁਸੀਂ ਦੋਵੇਂ ਜਾਣੇ ਮੇਰੇ ਨਾਲ ਕਿੰਨਾ ਕਰਦੇ ਜੇ।
ਹਾਂ, ਬਹੁਤ ਮੈਂ ਕਹਿੰਦੀ ਮਨ
ਹਾਂ,
ਜਦੋਂ ਦੀ ਮੈਂ ਵਿਆਹ ਕੇ ਆਈ ਆ, ਅੱਜ ਤੱਕ ਮੇਰੀ ਹਰ ਖੁਆਇਸ਼ ਪੂਰੀ ਕਰਦੇ ਜੇ, ਤੇ ਜੇ ਮੈਂ ਤੁਹਾਡੇ ਨਾਲ ਇੰਨਾ ਕੁ ਕਰ ਲਿਆ, ਇਹ 'ਚ ਕੀ ਹੋ ਗਿਆ?
ਖੁਸ਼ ਕਰਤਾ ਹੀ। ਹਮ, ਮਨ ਖੁਸ਼ ਕਰਤਾ ਹੀ ਮੇਰਾ
ਤੇ
ਬਹੁਤ ਬਹੁਤ ਹੀ ਹੈ, ਸਾਡਾ ਤੇ ਆਪਣਾ ਬੜਾ ਮਨ ਖੁਸ਼ ਹੁੰਦਾ।
ਮਨ। ਹਾਂ, ਝਾਈ ਨੂੰ ਵੀ ਬੜੇ ਪਸੰਦ ਹੈ, ਮੈਨੂੰ ਵੀ ਬੜੇ ਪਸੰਦ ਹੈ।
ਮੈਨੂੰ ਵੀ ਬੜੇ ਵਧੀਆ, ਹਾਂ, ਸਾਨੂੰ ਦੋਵਾਂ ਨੂੰ ਬੜੇ
ਮੈਂ ਝੱਕਦੀ ਨਹੀਂ ਸੀ, ਕਹਿੰਦੀ ਮੈਂ ਕਿਹਾ ਸਵੇਰ ਦੀ ਤੇ ਲੱਗੀ ਰਸੋਈ ਦੇ ਵਿੱਚ, ਕੀ ਇਹਨੂੰ ਹੋਰ ਕਵਾਂ ਕੰਮ ਕਰਨ ਲਈ।
ਹਾਂ
ਮੈਨੂੰ ਨਾ ਪਤਾ ਸੀ ਤੁਹਾਨੂੰ ਪਾਲਕ ਦੇ ਨਾਲ ਬੋਇਲਡ ਰਾਈਸ ਬਹੁਤ ਪਸੰਦ ਹੈਗੇ ਆ,
ਹਾਂ,
ਹਾਂ
ਇਸ ਕਰਕੇ ਮੈਂ ਪੇ- ਤੁਹਾਡੇ ਕਹਿਣ ਤੋਂ ਪਹਿਲਾਂ ਹੀ ਬਣਾ ਲਏ।
ਵੇਖ ਕਿੰਨੀ। ਪੁੱਤਰ, ਮੈਨੂੰ ਪਹਿਲਾਂ ਇਹ ਦੱਸ, ਤੈਨੂੰ ਕਿਸ ਤਰ੍ਹਾਂ ਪਤਾ ਵੀ ਸਾਡੀ ਪਸੰਦ ਨਾ ਪਸੰਦ ਕਿਸ ਤਰ੍ਹਾਂ ਪਤਾ ਵਾ ਸਾਰਾ ਕੁਝ? ਅਸੀਂ ਇਹ ਖਾਂਦੇ ਆ, ਨਹੀਂ ਖਾਂਦੇ। ਫਿਰ ਘਰ 'ਚ ਛੋਟਾ ਦਿਓਰ ਆ, ਤੂੰ ਉਹਦੀ ਪਸੰਦ ਕੀ, ਉਹਨੂੰ ਪਸੰਦ ਹੈ ਕੀ, ਉਹਦਾ ਕਲਰ ਪਸੰਦ ਹੈ, ਉਹਦੇ ਬਰਥਡੇ ਬਾਰੇ ਤੈਨੂੰ ਇੰਨੀਆਂ ਗੱਲਾਂ ਦਾ ਕਿਸ ਤਰ੍ਹਾਂ ਪਤਾ ਸਾਰਾ ਕੁਝ?
ਮੰਮੀ, ਜਦੋਂ ਸਾਡਾ ਵਿਆਹ ਤੈਅ ਹੋਇਆ ਤੇ ਵਿਆਹ ਤੋਂ ਪਹਿਲਾਂ ਆਪਾਂ ਫੋਨ ਤੇ ਗੱਲ ਕਰਦੇ ਸੀ ਨਾ, ਉਦੋਂ ਇਹ ਮੇਰੇ ਪਰਿਵਾਰ ਬਾਰੇ ਪੁੱਛਦੇ ਸੀਗੇ, ਉਹਨਾਂ ਨੂੰ ਕੀ ਪਸੰਦ ਆ, ਕੀ ਨਹੀਂ ਪਸੰਦ, ਤੇ ਫਿਰ ਮੈਂ ਵੀ ਇਹਨਾਂ ਨੂੰ ਸਾਰਾ ਕੁਝ ਪੁੱਛ ਲਿਆ।
ਹਾਂ
ਜਿਵੇਂ ਹੁਣ ਵੇਖੋ, ਇਹ ਮੇਰੇ ਪਰਿਵਾਰ ਦਾ ਕਿੰਨਾ ਧਿਆਨ ਰੱਖਦੇ ਆ, ਕਿਸੇ ਦਾ ਬਰਥਡੇ ਆ ਜੇ ਉਹਨੂੰ ਕੀ ਅ, ਦੇਣਾ ਵਾ, ਕੀ ਕਰਨਾ ਵਾ, ਤੇ ਉਸੇ ਤਰ੍ਹਾਂ ਮੇਰਾ ਵੀ ਤੇ ਫਰਜ਼ ਬਣਦਾ ਵਾ ਕਿ ਮੈਂ ਸਾਰਾ ਕੁਝ ਧਿਆਨ ਰੱਖਾਂ ਇਸ ਪਰਿਵਾਰ ਦਾ, ਕਿਉਂਕਿ ਹੁਣ ਇਹੋ ਹੀ ਤੇ ਮੇਰਾ ਪਰਿਵਾਰ ਆ।
ਹਾਂ,
ਜੇ ਉਹ ਇੰਨਾ ਕੁਝ ਕਰ ਸਕਦੇ ਆ ਤੇ ਮੈਂ ਕਿਉਂ ਨਹੀਂ ਕਰ ਸਕਦੀ?
ਅਰੇ ਇਹੀ ਪਰ ਹਾਂ, ਜਿੰਦੀ ਵਸਦੀ ਰਹਿ।
ਹਾਂ ਜਿੰਦੇ ਆ ਗਏ, ਬਹੁਤ ਸਿਆਣੀ ਹੈ।
ਮੈਂ ਕਹਿੰਦੀ ਆਏ ਹਾਏ, ਬਹੁਤ ਸਿਆਣੀ। ਮੈਂ
ਹਾਂ, ਵੇਖ ਲਾ,
ਤੇ
ਕਹਿੰਦੀ ਇੰਨੀ ਮੈਂ ਇੰਨੀਆਂ ਪਿਆਰੇ ਫੁੱਲ ਖਿੜਦੇ ਮੂੰਹ ਦੇ ਵਿੱਚੋਂ ਵੀ।
ਗੱਲਾਂ ਵੀ ਵੇਖ ਕਿੱਡੀਆਂ ਸਿਆਣੀਆਂ ਕਰਨ ਡਈ। ਹਾਂ, ਬੋਲ ਕੇ ਬੋਲੇ, ਬਹੁਤ ਸਿਆਣੀ ਹੈ।
ਹਾਂ
ਮੰਮੀ, ਝਾਈ ਜੀ, ਮੈਂ ਨਾ ਤੁਹਾਨੂੰ ਇੱਕ ਗੱਲ ਪੁੱਛਣੀ ਸੀਗੀ।
ਪੁੱਤਰ, ਪੁੱਛਣਾ ਕੀ ਹੈ? ਤੂੰ ਹੁਕਮ ਕਰਿਆ ਕਰ, ਕੋਈ ਗੱਲ ਪੁੱਛਣ ਦੀ ਲੋੜ ਨਹੀਂ, ਤੇਰਾ ਘਰ ਹੈ। ਤੂੰ ਦੱਸ, ਤੈਨੂੰ ਚਾਹੀਦਾ ਕੀ ਹੈ?
ਚਾਹੀਦਾ ਮੈਨੂੰ ਕੁਛ ਵੀ ਨਹੀਂ ਆ।
ਹਾਂ।
ਮੰਮੀ, ਇਹ ਨਾ ਐਕਚੁਅਲੀ ਕਹਿ ਰਹੇ ਸੀਗੇ ਕਿ ਇਹਨਾਂ ਨੂੰ ਹੌਲੀਡੇ ਨਹੀਂ ਆ ਆਫਿਸ ਤੋਂ ਸੈਚਰਡੇ ਸੰਡੇ ਦੀਆਂ, ਤੇ ਇਹ ਕਹਿ ਰਹੇ ਸੀਗੇ ਕਿ ਕਿਉਂ ਨਾ ਆਪਾਂ ਹਿਲ ਸਟੇਸ਼ਨ ਚੱਲੀਏ, ਦੋ ਦਿਨ ਆਪਾਂ ਘੁੰਮ ਆਵਾਂਗੇ, ਕਿੰਨਾ ਟਾਈਮ ਹੋ ਗਿਆ ਗਏ ਨਹੀਂ।
ਆਹੋ, ਹੁੰਦੀ ਹੈ ਹਮੇਸ਼ਾ ਹੀ।
ਪਰ ਮੈਂ ਮਨਾ ਕਰ ਦਿੱਤਾ।
ਕਿਉਂ?
ਕਿਉਂ ਮਨਾ ਕਿਉਂ ਕੀਤਾ ਧੀਏ?
ਮੰਮੀ, ਝਾਈ ਜੀ, ਜੇ ਮੈਂ ਚੱਲ ਗਈ ਤੇ ਪਿੱਛੋਂ ਤੁਹਾਡਾ ਧਿਆਨ ਕੌਣ ਰੱਖੂਗਾ? ਤੁਸੀਂ ਕਿਸ ਤਰ੍ਹਾਂ ਮੈਨੇਜ ਕਰੋਗੇ ਸਾਰਾ ਕੁਝ, ਘਰ ਦਾ ਕੰਮ, ਖਾਣਾ ਪੀਣਾ? ਇਸ ਕਰਕੇ ਮ- ਮੈਂ ਫਿਰ
ਨਹੀਂ ਪੁੱਤਰ, ਮਨਾ ਨਹੀਂ ਕਰਨਾ, ਤੂੰ ਜਾਓ, ਤੁਸੀਂ ਜਾਓ। ਦੇਖ, ਤੇਰੇ ਆਉਣ ਤੋਂ ਪਹਿਲਾਂ ਵੀ ਤਾਂ ਅਸੀਂ ਕਰ ਲੈਂਦੇ ਸਾਂ ਨਾ, ਅਸੀਂ ਕਰ ਲਾਂਗੇ, ਆਪਣਾ ਧਿਆਨ ਰੱਖ ਲਾਂਗੇ। ਤੂੰ ਚਿੰਤਾ ਨਾ ਕਰ, ਸਾਡੀ ਕਿਸੇ ਗੱਲ ਦੀ ਵਰੀ ਨਾ ਕਰ, ਤੂੰ ਜਾਓ ਘੁੰਮਣ। ਪੁੱਛਣਾ ਕਾਹਦੇ ਲਈ ਹੈ? ਤੂੰ ਦੱਸ ਕੇ ਮੈਂ ਚੱਲੇ ਹਾਂ ਅਸੀਂ, ਗੱਲ ਖਤਮ।
ਨਹੀਂ ਨਹੀਂ, ਬਸ
ਜਾਓ ਤੁਸੀਂ ਘੁੰਮ ਕੇ ਆ।
ਪਰ ਫਿਰ ਪਿੱਛੋਂ ਸਾਰਾ ਕਿਤਨਾ ਹੋਊਗਾ?
ਉਹ ਕਰ ਲਾਂਗੇ ਪੁੱਤਰ, ਤੂੰ ਅੱਗੇ ਕਿਹੜਾ ਕਿਧਰੇ ਜਾਨੀ ਪਈ ਆ?
ਉਹ ਕਰ ਲਾਂਗੇ, ਅਸੀਂ ਆਪੇ ਕਰ ਲਵਾਂਗੇ ਉਹ। ਹਾਂ, ਹਾਂ, ਤੂੰ ਜਾ ਜਾ, ਕੋਈ ਨਹੀਂ।
ਤੂੰ ਜਾਂਦੀ ਨਹੀਂ ਕਿਧਰੇ। ਜਾ ਘੁੰਮ ਕੇ ਆ ਤੂੰ।
ਆਹ ਬਹੁਤੀ ਗੱਲ ਹੈ, ਸਬਜ਼ੀਆਂ ਕੱਟ ਕੇ ਦੇ ਦਈਏ, ਤੜਕੇ ਅਸੀਂ ਆਪੇ ਪਿੱਛੋਂ ਲਾ ਲਾਂਗੇ, ਚਾਰ ਫੁਲਕੇ ਆਪਾਂ ਕਿਹੜਾ ਕਿ ਐਡਾ ਟੱਬਰ ਹੈਗਾ ਸਾਡਾ, ਆਪਾਂ ਦੋਵੇਂ ਜਾਣੀਆਂ ਤਿੰਨ ਜਾਣੀਆਂ ਕਰ ਲੈਣਾ ਆਪਾਂ।
ਹਾਂ, ਕੋਈ ਨਹੀਂ, ਅਸੀਂ ਆਪੇ ਕਰ ਲੈਣਾ, ਤੂੰ ਫਿਕਰ ਨਾ ਕਰ।
ਹਾਂ।
ਨਹੀਂ ਤੇ ਹਾਂ, ਇੱਕ ਕੰਮ ਕਰਦੇ ਆ, ਮੰਮੀ ਹੁਣੀ ਲਾਗੇ ਰਹਿੰਦੇ ਨਾ, ਮੈਂ ਉਹਨਾਂ ਨੂੰ ਫੋਨ ਕਰ ਦੇਣੀ, ਤੁਹਾਨੂੰ ਰੋਟੀ ਦੇ ਦਿਆ ਕਰਨਗੇ ਉਹ
ਉਹ ਕੀ?
ਹਾਏ ਹਾਏ ਧੀਏ, ਨਾ ਨਾ, ਉਹਨਾਂ ਨੂੰ ਕਿਉਂ ਖੇਚਲ ਪਾਣੀ?
ਰੋਜ਼।
ਆਪਾਂ ਕੀ ਦੋਵੇਂ ਜਣੀਆਂ ਹੈਗੀਆਂ, ਅਸੀਂ ਆਪੇ ਕਰ ਲਿਆ ਕਰਾਂਗੀਆਂ। ਅਸੀਂ ਕਿਹੜਾ ਕਿਤੇ ਆਟੇ ਤੋਂ ਖਾਣੀ ਆ, ਦੋ ਦੋ ਫੁਲਕੇ ਖਾਣੇ ਹੁੰਦੇ, ਆਪਾਂ ਆਪੇ ਬਣਾ ਕੇ ਪਕਾ ਕੇ ਖਾ ਲਿਆ ਕਰਨਾ। ਤੂੰ ਜਾ, ਤੂੰ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ। ਤੂੰ ਜਾ, ਦੋ ਦਿਨ ਤੇ ਸਾਰੇ ਹੈਗੇ ਘੁੰਮਣ ਘੁੰਮਣ, ਜਾਓ ਜਾਓ, ਕੋਈ ਗੱਲ ਨਹੀਂ ਹੈਗੀ, ਸਗੋਂ ਕੋਈ ਗੱਲ ਨਹੀਂ ਹੈਗੀ।
ਕੀ?
ਹਾਂ, ਗੱਲ ਰਹਿ ਗਈ ਟੀਕੇ ਦੀ। ਉਹ ਤੈਨੂੰ ਪਤਾ ਉਹ ਬਾਜ਼ਾਰ ਗਿਆ ਆਪਣੇ ਯਾਰਾਂ ਦੋਸਤਾਂ ਨਾਲ, ਖਾ ਪੀ ਲੈਂਦਾ। ਤੇ ਬਾਕੀ ਰਹਿ ਗਈ ਤੇਰੇ ਪਾਪਾ ਦੀ ਗੱਲ, ਉਹ ਜੋ ਰਿੱਧਾ ਪੱਕਾ ਉਹ ਖਾ ਲੈਂਦੇ। ਉਹਨਾਂ ਨੂੰ ਨਹੀਂ ਅੰਟਾ ਹੁੰਦਾ ਕਿ ਮੈਨੂੰ ਆਹ ਬਣਾ ਕੇ ਦਿਓ, ਆਹ ਬਣਾ ਕੇ ਦਿਓ। ਉਹ ਜੋ ਰਿੱਧਾ ਪੱਕਾ ਹੋਣਾ ਉਹਨਾਂ ਨੇ ਖਾ ਲੈਣਾ। ਤੇ ਤੂੰ ਕਿਸੇ ਗੱਲ ਦੀ ਫਿਕਰ ਨਾ ਕਰ, ਤੂੰ ਜਾ, ਦੋ ਦਿਨ ਜਾ ਘੁੰਮਣ ਘਾਮਣ ਜਾ। ਆ ਗਿਆ ਹੋਰ।
ਚਲੋ ਠੀਕ ਆ ਝਾਈ ਜੀ, ਤੁਸੀਂ ਕਹਿੰਦੇ ਮੈਂ ਚੱਲ ਜਾਂਦੀ ਆ, ਸਬਜ਼ੀਆਂ ਵਗੈਰਾ ਮੈਂ ਕੱਟ ਜਾਂਦੀ ਆ ਤੇ ਤੜਕਾ ਤੁਸੀਂ ਫਿਰ ਲਾ ਲਿਓ।
ਹਾਂ।
ਲਾ ਲਾਂਗੇ, ਤੂੰ ਚਿੰਤਾ ਨਾ ਕਰ ਕਿਸੇ ਗੱਲ।
ਹਾਂ ਹਾਂ ਕੋਈ ਗੱਲ ਨਹੀਂ, ਤੂੰ ਚਿੰਤਾ ਹੀ ਨਾ ਕਰ ਕਿਸੇ ਗੱਲ ਦੀ।
ਚਲੋ ਠੀਕ ਆ, ਹੁਣ ਫਿਰ ਖਾਈਏ।
ਹਾਂ ਹਾਂ ਖਾਓ।
ਹਾਂ।
ਚਲੋ।
ਲੈ, ਇਹਨਾਂ ਨੂੰ ਪਹਿਲਾਂ ਹੀ ਪਤਾ ਸੀ ਕਿ ਮੈਂ ਆਣਾ, ਬੂਹਾ ਖੁੱਲਾ ਰੱਖਿਆ। ਨੀ ਭਾਬੋ, ਨੀ ਭਾਬੋ,
ਚੱਲ ਵੇਖਿਆ ਨਾ, ਆ ਕੱਪੜੇ ਆਪਾਂ ਲੈ ਕੇ ਆਏ ਸੀ, ਕੰਮ ਆ ਗਏ ਇਹਨਾਂ ਦੇ। ਤੇ ਸਾਰੇ ਇਹੋ ਹੀ ਕੱਪੜੇ ਨਾ ਮੈਂ ਪੈਕ ਕਰ ਦੇਣੇ ਆ। ਕਿੰਨੇ ਉੱਥੇ ਵੈਸੇ ਵੀ ਠੰਡ ਹੋਣੀ ਆ, ਇਹਨਾਂ ਨੇ ਤੇ ਕਹਿਣਾ ਵਾ ਨਹੀਂ ਆਹ ਨਹੀਂ ਲੈ ਕੇ ਜਾਣੇ, ਉਹ ਲੈ ਕੇ ਜਾਣੇ ਆ। ਸਾਰੇ ਹੀ ਲੈ ਜਾਂਦੇ ਆ, ਵੈਸੇ ਵੀ ਜਿੰਨੇ ਗਰਮ ਕੱਪੜੇ ਹੋਣਗੇ ਓਨਾ ਵਧੀਆ ਹੋਊਗਾ। ਆ ਸਾਰੇ ਮੈਂ ਪੈਕ ਕਰ ਲੈਣੇ।
ਕਿਰਨ,
ਆਹ ਤੇ ਭੂਆ ਜੀ ਦੀ ਆਵਾਜ਼ ਆ।
ਕਿਰਨ,
ਭੂਆ ਜੀ,
ਕਿਰਨ,
ਭੂਆ ਜੀ ਤੁਸੀਂ? ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤਰ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ?
ਹੋਰ? ਮੇਰਾ ਤੇ ਵਧੀਆ, ਤੁਸੀਂ ਆਪਣਾ ਸੁਣਾਓ।
ਮੇਰਾ ਵੀ ਬਹੁਤ ਵਧੀਆ ਪੁੱਤ। ਹੋਰ ਸੁਣਾ,
ਹਾਂਜੀ, ਆ ਜਾਓ, ਬਹਿ ਜਾਓ, ਮੈਂ ਲੈ ਕੇ ਆਉਂਦੀ ਪਾਣੀ।
ਪੇਕਿਆਂ ਦੀ ਸੁਣਾ, ਪੇਕਿਆਂ ਦਾ ਕੀ ਹਾਲ ਚਾਲ ਆ?
ਪੇਕੇ ਵੀ ਬਹੁਤ ਵਧੀਆ ਭੂਆ ਜੀ, ਸਾਰੇ ਵਧੀਆ ਹੈਗੇ ਆ। ਤੇ ਤੁਸੀਂ ਇਕੱਲੇ ਆਏ ਕਿ ਕਿਸੇ ਨੂੰ ਲੈ ਕੇ ਨਹੀਂ ਆਏ ਨਾਲ?
ਨਾ ਨਾ ਪੁੱਤ, ਕੱਲੀ ਆਈ ਆ। ਮੈਂ ਕਿਹਾ ਚੱਲ ਮੈਂ ਦੋ ਕੁ ਦਿਨ ਪੇਕੇ ਲਾਵਾਂ ਆਪਣੇ, ਮੇਰੀ ਨੂੰਹ ਗਈ ਪੇਕੇ ਤੇ ਮੈਂ ਕਿਹਾ ਉਹ ਆਪਣੇ ਪੇਕੇ ਤੇ ਮੈਂ ਆਪਣੇ ਪੇਕੇ।
ਚਲੋ।
ਝਾਈ ਹੁਣੀ ਕਿੱਥੇ, ਭਾਬੀ ਕਿੱਥੇ ਆ?
ਝਾਈ ਜੀ ਉਹ ਇੱਧਰ ਗਾਰਡਨ 'ਚ ਬੈਠੇ ਆ। ਚਲੋ ਮੈਂ ਆਨੀ।
ਹੋਰ ਸੁਣਾ, ਮੇਰਾ ਪੁੱਤ ਠੀਕ ਠਾਕ ਆ?
ਹਾਂਜੀ, ਉਹ ਵੀ ਵਧੀਆ ਹੈਗੇ ਆ, ਉਹਨਾਂ ਨੂੰ ਵੀ ਛੁੱਟੀਆਂ ਹੈਗੀਆਂ। ਆ ਜਾਓ ਚੱਲੀਏ ਆਪਾਂ ਗਾਰਡਨ 'ਚ।
ਆਹੋ ਆਹੋ, ਚੱਲ ਆ ਮੇਰਾ ਸਮਾਨ ਸਾਂਭਦੀ ਉੱਥੇ। ਤੇ ਮੇਰੀ ਗੱਲ ਸੁਣ, ਆ ਠੰਡ ਆ, ਆ ਪਾਣੀ ਮੈਂ ਠੰਡਾ ਨਹੀਂ ਪੀਂਦੀ ਹੈਗੀ।
ਹਾਂਜੀ। ਹਾਂਜੀ।
ਪਾਣੀ ਨਾ ਮੈਨੂੰ ਠਾਰ ਭੰਨ ਕੇ ਲਿਆ ਕੇ ਦਵੀਂ ਤੇ ਮਾਸਾ ਜਿਹਾ ਲੂਣ ਪਾ ਲਈ। ਪਤਾ ਕੀ ਆ, ਆ ਦਿਨ ਚੱਲਣ ਡੇ ਆ, ਆ ਗਲਾ ਗੁਲਾ ਖਰਾਬ ਹੋ ਜਾਂਦਾ ਆ।
ਹਾਂਜੀ।
ਵਾਹਵਾ ਮੈਂ ਲੂਣ ਪਾ ਕੇ ਪੀਨੀ ਆ, ਉਹ ਨਾਲੇ ਗਲਾ ਵਧੀਆ ਰਹਿੰਦਾ ਹੈਗਾ।
ਠੀਕ ਆ ਭੂਆ ਜੀ, ਹੋਰ ਤੇ ਨਹੀਂ ਕੁਛ ਕਰਨਾ?
ਹਾਂ। ਨਾ ਨਾ, ਕੁਝ ਨਹੀਂ। ਜਦੋਂ ਚਾਹ ਬਣਾਏਂਗੀ ਉਦੋਂ ਅਦਰਕ ਪਾ ਲਈ ਤੇ ਨਾਲ ਕਾਲੀ ਮਿਰਚ ਪਾ ਲਈ, ਠੀਕ ਆ?
ਕਾਲੀ ਮਿਰਚ?
ਆਹੋ, ਕਾਲੀ ਮਿਰਚ ਨਾਲ ਵੀ ਗਲਾ ਬੜਾ ਸਾਫ਼ ਰਹਿੰਦਾ ਈ।
ਚਲੋ ਠੀਕ ਆ, ਤੇ ਤੁਸੀਂ ਬੈਠੋ ਤੇ ਮੈਂ ਤੁਹਾਡੇ ਲਈ ਅਦਰਕ ਤੇ ਲੂਣ ਕਾਲੀ ਮਿਰਚ ਪਾ ਕੇ ਲਿਆਉਂਦੀ।
ਹਾਂ ਹਾਂ, ਲੂਣ ਪਾਣਾ ਹੈਗਾ ਏ ਪਾਣੀ 'ਚ।
ਹਾਂਜੀ।
ਤੇ ਠੀਕ ਆ, ਵਧੀਆ ਜੀ ਬਣਾ ਕੇ ਲੈ ਕੇ ਆਵੀਂ ਮੇਰੀ ਧੀ। ਤੇ ਰਾਤ ਨੂੰ ਜਿਹੜੀ ਸਬਜ਼ੀ ਬਣਾਣੀ ਨਾ, ਮੇਰੇ ਕੋਲ ਪੁੱਛ ਕੇ ਬਣਾਵੀਂ।
ਚਲੋ ਠੀਕ ਆ ਭੂਆ ਜੀ, ਜਿਵੇਂ ਤੁਸੀਂ ਕਹੋ।
ਹਾਂ ਠੀਕ ਹੈ, ਠੀਕ ਹੈ। ਚਾਈ ਜੀ ਕਿੱਧਰ ਬੈਠ ਗਿਆ ਜੀ?
ਆ
ਲੈ
ਲੈ ਨੀ
ਲੈ
ਜਸਵੀਰ ਆਈ।
ਮੇਰੀ ਅੰਮੀਏ।
ਨੀ ਆ ਨੀ ਧੀਏ, ਸ਼ੁਕਰ ਹੈ ਕਿਤੇ ਤੂੰ ਕਿਤੇ ਆਈ ਹੈ।
ਹਾਏ ਹਾਏ, ਜਸਵੀਰ ਆਈ ਆ, ਸ਼ੁਕਰ। ਹਾਂ
ਹਾਂ
ਆ ਹੋਰ ਸੁਣਾ, ਠੀਕ ਠਾਕ ਹੈ?
ਹਾਂ
ਬਸ ਝਾਈ ਠੀਕ ਆ।
ਹਾਂ ਹੋਰ ਹਾਂ
ਹੋਰ ਭਰਜਾਈ ਠੀਕ ਠਾਕ ਆ?
ਹਾਂ, ਸਭ ਠੀਕ ਹੈ, ਤੂੰ ਸੁਣਾ।
ਹਾਂ
ਬਸ।
ਨੂੰਹ ਰਾਣੀ ਠੀਕ ਹੈ?
ਲੈ ਨੂੰਹ ਰਾਣੀ ਵਧੀਆ।
ਬੱਚੇ ਬੱਚੇ ਤੇ ਨਾਲ ਲੈ ਕੇ ਆਣਾ ਸੀ, ਇਕੱਲੀ ਆਈ ਹੈ?
ਹਾਂ
ਨੂੰਹ ਰਾਣੀ ਨੇ ਕਹਦੇ ਉਹ ਚੱਲੀ ਆਪਣੇ ਪੇਕੇ ਤੇ ਮੈਂ ਕਿਹਾ ਮੈਂ ਚੱਲਦੀ ਆਪਣੇ ਪੇਕੇ।
ਅੱਛਾ ਅੱਛਾ, ਠੀਕ ਹੈ।
ਹੈਂ ਭਾਬੀ ਤੈਨੂੰ ਤਾਂ ਮੌਜਾਂ ਲੱਗੀਆਂ ਨੇ, ਤੂੰ ਤਾਂ ਰਸੋਈ 'ਚ ਵੜੀ ਹੁੰਨੀ ਆ।
ਅੱਛਾ। ਹੂੰ
ਹੈਂ ਹੁਣ ਵਾਹਵਾ ਟੌਰ ਨਾਲ ਬੈਠੀ ਰਹਿੰਦੀ ਆ।
ਆਹੋ, ਤੇ ਕਿਰਨ ਜੋ ਹੋਰ ਹੁਣ ਤੇ ਸੁੱਖ
ਹੂੰ।
ਜਦੋਂ ਫੋਨ ਕਰਾਂ ਤੇ ਭਾਬੀ ਬਸ ਵਿਹਲੀ ਰਮਾਨ ਨਾਲ ਰਜਾਈ 'ਚ ਬੈਠੀ
ਵੇਲੇ।
ਤੇ ਹੋਰ ਕੀ
ਰਹਿੰਦੀ ਆ।
ਹਾਂ, ਉਹ ਕਿਰਨ ਕਰਨ ਹੀ ਨਹੀਂ ਦਿੰਦੀ ਸਾਨੂੰ ਕੋਈ ਕੰਮ।
ਹੈ, ਨੂੰਹ ਤੇ ਹੈ ਬੜੀ।
ਉਹ ਕਹਿੰਦੀ ਮੈਂ ਆਪੇ ਸਾਂਭ ਲਾਂਗੀ, ਤੁਸੀਂ ਬੈਠੋ ਆਰਾਮ ਨਾਲ, ਬੜੀ ਦੇਰ ਕਰ ਲਿਆ ਕੰਮ।
ਹਾਂ, ਇਹ ਤੇ ਹੈ ਨਾ ਐਡੀ ਕਰਮਾਂ ਵਾਲੀ ਨੂੰਹ ਸਾਡੀ, ਕੋਈ ਕੁਛ ਪੁੱਛ ਹੀ ਨਾ।
ਹਾਂ
ਨਹੀਂ ਸਾਨੂੰ ਤਾਂ ਕੁਛ ਵੀ ਨਹੀਂ ਕਰਨਾ, ਕਹਿੰਦੀ ਜਾਓ ਦੋਵੇਂ ਜਣੇ ਜਾਓ ਬਾਹਰ ਜਾ ਕੇ ਧੁੱਪੇ ਬਹਿ ਜਾਓ। ਹਾਂ
ਲੈ ਝਾਈ, ਤੂੰ ਆਪਣੀ ਨੂੰਹ ਦੀਆਂ ਗੱਲਾਂ ਕਰਦੀ ਆ,
ਹਾਂ,
ਹਾਂ
ਨੀ ਮੇਰੀ ਨੂੰਹ ਕਿਹੜੀ ਘੱਟ ਕਰਮਾਂ ਵਾਲੀ ਆ।
ਹਾਂ।
ਮੇਰੀ ਗੱਲ ਸੁਣ, ਮੈਨੂੰ ਵੀ ਨੀ ਕੁਝ ਕਰਨ ਦਿੰਦੀ।
ਅੱਛਾ।
ਮੈਂ ਤਾਂ ਟੌਰ ਨਾਲ ਬੈਠੀ ਰਹਿੰਦੀ ਆ।
ਹਾਂ,
ਹੁਣ ਵੇਖ ਲੋ, ਉਹ ਚੱਲੀ ਆਪਣੇ ਪੇਕੇ ਤੇ ਮੈਨੂੰ ਕਹਿੰਦੀ ਆਖੇ ਮੰਮੀ ਜੀ ਤੁਸੀਂ ਇੱਥੇ ਕੀ ਕਰਨਾ, ਜਾਓ ਚਾਰ ਦਿਨ ਤੁਸੀਂ ਵੀ ਆਪਣੇ ਪੇਕੇ ਲਾਓ।
ਅੱਛਾ।
ਮੈਂ ਕਿਹਾ ਇਹ ਤਾਂ ਪੁੱਤ ਬੜਾ ਵਧੀਆ ਕੰਮ ਕੀਤਾ।
ਵਧੀਆ ਹੋਇਆ, ਆਹ, ਬਹੁਤ ਵਧੀਆ।
ਚੱਲ ਚੰਗਾ ਕੀਤਾ ਈ ਸਗੋਂ ਤੂੰ ਆ ਗਈ।
ਚੰਗਾ ਕੀਤਾ।
ਹਾਂ।
ਵੇਖਿਆ ਨਾ ਝਾਈ, ਤੇਰਾ ਦਿਲ ਨੀ ਲੱਗਦਾ ਹੋਣਾ, ਤਦ ਹੀ ਤੂੰ ਕੰਨੀ ਆ।
ਹੂੰ,
ਤੂੰ ਮੈਨੂੰ ਫੋਨ ਕਰ ਦੇਣਾ ਸੀ। ਹੈ ਦੱਸ ਭਾਬੀ, ਜੇ ਮੇਰੀ ਮਾਂ ਕੋ ਨੀ ਫੋਨ ਹੁੰਦਾ ਤਾਂ ਤੂੰ ਕਰ ਦੇਣਾ ਸੀ ਕਿ ਤੇਰੀ ਮਾਂ ਤੈਨੂੰ ਯਾਦ ਕਰਨ ਡਈ ਆ, ਤੇ ਮੈਂ ਆ ਜਾਣਾ ਸੀ।
ਆਹ
ਮੈਂ ਇਹ ਥੋੜਾ ਵੇਖਦੀ ਰਹਿਣਾ ਸੀ ਕਦੋਂ ਮੇਰੀ ਨੂੰਹ ਪੇਕੇ ਜਾਵੇ ਤੇ ਕਦੋਂ ਮੈਂ ਆਵਾਂ।
ਹਾਂ, ਤੇ ਚੱਲ ਚੰਗਾ ਕੀਤਾ ਈ ਸਗੋਂ ਤੂੰ ਆ ਗਈ ਹੈ।
ਹਾਂ।
ਉਹ ਕਿਰਨ ਤੇ ਗੋਲਡੀ ਨਾ ਚੱਲੇ ਘੁੰਮਣ ਦੋ ਦਿਨਾਂ ਲਈ। ਕਹਿੰਦੇ ਚੱਲ ਅਸੀਂ ਦੋ ਛੁੱਟੀਆਂ ਨੇ ਤੇ ਚੱਲ ਆਪਾਂ ਘੁੰਮ ਫਿਰ ਆਈਏ। ਤੇ ਮੈਂ ਕਿਹਾ ਕੋਈ ਨੀ ਪੁੱਤਰ ਜਾਓ, ਉੱਥੇ ਕਿਹੜੀ ਗੱਲ ਹੈ। ਤੇ ਸਗੋਂ ਮੈਨੂੰ ਕਹਿੰਦੀ ਕਹਿੰਦੀ ਲੈ ਤੁਸੀਂ ਰੋਟੀ ਦਾ ਕੀ ਕਰੋਗੇ? ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਕੋਈ ਟੈਨਸ਼ਨ ਨਹੀਂ ਲੈਣੀ, ਅਸੀਂ ਆਪੇ ਬਣਾ ਲਾਂਗੇ, ਨੂੰਹ ਸੱਸ ਹੈਗੀਆਂ, ਉੱਥੇ ਕਿਹੜੀ ਗੱਲ ਹੈਗੀ ਆ।
ਤੇ ਜਸਵੀਰ ਚੰਗਾ ਕੀਤਾ ਈ ਆ ਗਈ ਆ। ਬੱਚੇ ਚੱਲੇ ਦੋ ਦਿਨ ਲਈ, ਸਾਨੂੰ ਘਰ ਖਾਲੀ ਖਾਲੀ ਲੱਗਣਾ ਸੀ, ਤੇ ਅਸੀਂ ਤੇਰੇ ਨਾਲ ਦਿਲ ਲੱਗਾ ਰਹੇਗਾ ਵਾਹਵਾ ਸਾਡਾ।
ਤੇ ਨਾਲੇ ਰਲ ਮਿਲ ਕੇ ਰੋਟੀ ਪਾਣੀ ਬਣਾ ਲਾਂਗੇ।
ਗੱਲ ਤੇ ਰਹਿ ਗਈ ਡੀਕੇ ਦੀ, ਉਹ ਬਾਜ਼ਾਰੋਂ ਬਜ਼ੂਰੋਂ ਖਾ ਖੂ ਲੈਂਦਾ ਤੇ ਬਾਕੀ ਚਲੋ ਇਹਨਾਂ ਦੀ ਗੱਲ ਹੈਗੀ ਹੈ, ਉਹ ਕੋਈ ਗੱਲ ਨਹੀਂ। ਉਹ
ਇਹਨਾਂ ਦੀ ਕਿੰਨਾ ਦੀ
ਪਾਪਾ ਤੇਰੇ ਦੀ, ਤੇਰੇ ਪਾਪਾ ਦੀ ਗੱਲ।
ਉਹ ਭਾਜੀ ਦੀ, ਤੇਰੇ ਪਾਪਾ।
ਆ ਵੇਖਿਆ ਨਾ, ਕੰਮ ਆ ਗਏ ਨਾ ਕੱਪੜੇ ਲੈ ਕੇ ਆਏ ਸੀਗੇ। ਚੱਲ ਇਹੋ ਹੀ ਸਾਰੇ ਲੈ ਜੰਨੀ ਆ। ਇਹਨਾਂ ਦੀ ਤੇ ਪੈਕਿੰਗ ਹੋ ਗਈ, ਬਸ ਹੁਣ ਮੇਰੀ ਰਹਿ ਗਈ ਆ। ਆ ਵੇਖਿਆ ਨਾ, ਕੰਮ ਆ ਗਏ ਕੱਪੜੇ, ਇਹੋ ਹੀ ਪੈਕ ਕਰ ਲੈਣੀ ਸਾਰੇ। ਚੱਲ ਇਹਨਾਂ ਦੀ ਇਹੋ ਹੀ ਸਾਰੇ ਕੱਪੜੇ ਪੈਕ। ਚੱਲ ਵੇਖਿਆ ਨਾ, ਇਹਨਾਂ ਦੇ ਕੱਪੜੇ ਇਹੋ ਹੀ ਕੰਮ ਆ ਜਾਣੇ। ਇਹ ਸਾਰੇ ਨਾ ਮੈਂ ਪੈਕ ਕਰ ਲੈਣੀ ਆ ਤੇ ਬੜੇ ਹੀ ਆ ਮੇਰੇ ਹਿਸਾਬ ਨਾਲ। ਚੱਲ ਭੂਆ ਜੀ ਦੀ ਆਵਾਜ਼ ਲੱਗਣ ਦੀ ਆ।
ਕਿਰਨ,
ਭੂਆ ਜੀ।
ਮੇਰੇ ਹਿਸਾਬ ਨਾਲ ਉਹ ਸੀਨ ਵਧੀਆ ਨਹੀਂ ਹੋਇਆ।
ਕਿਰਨ, ਇੱਕ ਕੰਮ ਨਾ ਕਰੀਏ, ਮੈਨੂੰ ਦੋ ਦਿਨ ਨਾ ਆਫ ਹੈ, ਸੈਟਰਡੇ ਸੰਡੇ ਆ ਹਨਾ, ਤੇ ਚੱਲੀਏ ਆਪਾਂ ਕਿਤੇ ਮਾੜਾ ਜਿਹਾ ਲਾ ਆਈਏ ਕਿਸੇ ਹਿਲ ਸਟੇਸ਼ਨ ਤੇ ਘੁੰਮ ਆਈਏ।
ਹਾਂਜੀ। ਹਾਂਜੀ।
ਆ ਡਲਹੌਜ਼ੀ ਲਾਗੇ, ਡਲਹੌਜ਼ੀ ਚੱਲ ਪੈਂਦੇ।
ਚੱਲੀ। ਮੇਰੀ ਗੱਲ ਸੁਣੋ, ਮੈਂ ਨਾ ਮੰਮੀ ਹੋਣਾਂ ਨੂੰ ਪੁੱਛ ਲੈਣੀ ਆ, ਤੁਹਾਨੂੰ ਪਤਾ ਤੇ ਹੈਗਾ ਮੈਂ ਚੱਲ ਗਈ ਤੇ ਫਿਰ।
ਹੂੰ।
ਇੱਕ ਮਿੰਟ ਦੁਬਾਰਾ ਆਏ ਨਾ।
ਕਿਰਨ, ਇੱਕ ਕੰਮ ਕਰੀਏ, ਸੈਟਰਡੇ ਸੰਡੇ ਹੈਗਾ ਵਾ, ਚੱਲੀਏ ਹਿਲ ਸਟੇਸ਼ਨ ਤੇ ਘੁੰਮ ਕੇ ਆਈਏ।
ਹਾਂਜੀ। ਦੱਸੋ। ਹਾਂਜੀ।
ਨਹੀਂ ਮੰਮੀ, ਦੁਬਾਰਾ ਕਰਿਓ, ਗੱਲ ਚੇਂਜ ਕਰਾਂ।
ਹੋਇਆ।